ਰਾਵੂ ਦੇਖੋ ਕੀ ਕਰ ਰਹੀ ਆ। ਰਾਵੂ, ਰਾਵੂ ਚਾ ਗੁੱਗੂ ਹੱਸ ਰਹੀ ਹੈ ਰਾਵੂ। ਤੇ ਚਲੋ ਥੋੜੀ ਦੇਰ ਚ ਮਿਲਦੀ ਆ, ਚਾਹ ਪੀ ਲਵਾਂ, ਸ਼ਾਮ ਦਾ ਟਾਈਮ ਆ ਤੇ ਬਰਤਨ ਵੀ ਹਜੇ ਧੋਣੇ ਆ। ਹਾਂ, ਚਲੋ ਥੋੜੀ ਦੇਰ ਚ ਮਿਲਦੀ ਤੁਹਾਨੂੰ।
सेकंड है। ऑलराइट, तीसरी आई है गाइस यहाँ पे B M W X thousand R R and okay यार, बी एम डब्ल्यू ओके सही है यार, बी एम डब्ल्यू ये अच्छा परफॉर्म कर रही है भाई ये बाइक। एंड फोर्थ कौन है यार? मुझे बाकी गाड़ियाँ तो बहुत पीछे लग रहा है, देख के आते हैं चलो भाई। ओके हट जाएगी यार गाड़ी। ओके मस्टैंग है, मस्टैंग है और बुगाटी बॉलीडे गाइस यार फिफ्थ फोर्थ फिफ्थ है, ठीक है। तो अब चलते हैं कार को ट्राई करना है। इस बार सोच रहा हूँ भाई बुगाटी बॉलीडे को ट्राई करते हैं, let's go.
ਪੈਰ ਦੇਖੀ ਜਾਇਓ ਨੀਚੇ ਉਹਦੇ। ਪੈਰ ਦੇਖ ਲਓ, ਉੱਪਰ ਨੂੰ ਕਰ ਦੋ ਥੋੜਾ ਜਿਹਾ।
ਨਹੀਂ ਲੱਗਦੇ, ਥੱਲੇ ਨਹੀਂ ਲੱਗਦੇ।
ਥੱਲੇ ਲੱਗਦਾ ਇੱਕ ਪੈਰ।
ਨਹੀਂ ਲੱਗਦੇ। ਚੱਲ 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 ਕਰ, ਇੱਥੇ ਹੀ ਰਹਿਣਾ ਬਾਬੂ, ਘਰ ਲਿਆ ਤੂੰ।
ਗੰਦੇ ਹੋ ਜਾਣੇ ਉਹਦੇ ਪੈਰ। ਸੌਫਟ ਸਕਿਨ ਹੁੰਦੀ, ਛਾਲੇ ਨਾ ਪੈ ਜਾਣ। ਮੈਂ ਬਣਾਉਣ ਲੱਗੀ ਆ, ਮਤਲਬ ਬਣਦੀ ਪਈ ਸਬਜ਼ੀ ਉਹਦੀ ਬੀਨਸ ਦੀ, ਆਲੂ ਬੀਨਸ ਬਣਾਏ ਆ ਮੈਂ, ਬਣਦੇ ਪਏ ਆ। ਤੇ ਰਾਵੂ ਸਾਡੀ ਨੀਚੇ ਉਹ ਕਰਦੀ ਪਈ ਆ, ਵਾਕਰ ਵਿੱਚ ਵਾ। ਵਾਕਰ ਵਿੱਚ ਵਾ ਰਾਵੀ ਆ ਗਲੀ 'ਚ, ਇਹਦੇ ਪਾਪਾ ਲੈ ਕੇ ਗਏ ਆ।
ਅੱਜ ਪਾਣੀ ਆਇਆ ਆ, ਪਾਣੀ ਨਹੀਂ ਆ ਰਿਹਾ ਸੀ ਦੋ ਦਿਨ ਤੋਂ, ਮੈਂ ਫਟਾਫਟ ਭਰ ਲਿਆ। ਮੈਂ ਕਿਹਾ ਮੋਟਰ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਖਰਾਬ ਹੋ ਜਾਵੇ। ਤੇ ਮੈਂ ਦੇਖੋ ਇੱਧਰ ਪਾਣੀ ਪੂਣੀ ਭਰ ਕੇ ਰੱਖ ਲਿਆ ਆ। ਵੈਸੇ ਤਾਂ ਮੈਂ ਭਰ ਕੇ ਰੱਖਦੀ ਹੁੰਦੀ ਇੱਧਰ, ਪਰ ਫਿਰ ਵੀ ਹੁਣ ਵੀ ਭਰ ਲਿਆ, ਕਿਉਂਕਿ ਅੱਠ ਵਜੇ ਪਾਣੀ ਆਇਆ, ਨੌ ਵਜੇ ਫੇਰ ਚੱਲ ਜਾਣਾ। ਟੈਂਕੀ ਬਸ ਭਰ ਜਾਵੇ, ਪੀਣ ਪੂਣ ਵਾਲਾ ਸਾਰਾ ਹੀ ਭਰ ਲਿਆ ਮੈਂ ਪਾਣੀ। ਤੇ ਸਬਜ਼ੀ ਬਣਦੀ ਆ, ਥੋੜ੍ਹੀ ਦੇਰ 'ਚ ਰੋਟੀ ਬਣਾਉਂਗੀ। ਗਰਮੀ ਬਹੁਤ ਜ਼ਿਆਦਾ ਆ।
गाड़ी कितना आ गई है, गाड़ी थर्ड पोजीशन पे है।
ਤੇ ਬਾਬੂਕਾ ਟੀਵੀ ਲਾ ਕੇ ਚਲ ਗਿਆ।
ये कौन था?
ਉਹਨੂੰ ਇਹਨੂੰ ਇਹ ਨਹੀਂ ਵੀ ਮੈਂ ਟੀਵੀ ਬੰਦ ਕਰ ਦਵਾਂ।
खड़ा गया था भाई, मस्टैंग लेकिन यार ऊपर से कैसे गिरी गाइस शॉर्ट।
ਗਾਇਸ, ਆਪਾਂ ਚਲੇ ਗਏ ਸੀ ਮੇਲੇ ਤੇ, ਤੇ ਉਸ ਤੋਂ ਪਹਿਲਾਂ ਮੈਂ ਵਲੋਗ ਉਸ ਤੋਂ ਬਾਅਦ ਕੋਈ ਬਣਾਇਆ ਨਹੀਂ, ਜਿਹੜਾ ਬਣਾਇਆ ਸੀ ਉਹੀ ਸੀ।
बहुत
ਤੇ ਰਾਤ ਨੂੰ ਆਪਾਂ ਮੇਲੇ ਤੇ ਚਲੇ ਗਏ, ਤੇ ਮੇਲੇ ਤੋਂ ਮੈਂ ਆਹ ਲੈ ਕੇ ਆਈ ਹਾਂ ਡੱਬੇ।
एंड
ਇਹ ਜਿੱਦਾਂ ਨਾ ਕੁਛ ਪਾਉਣ ਨੂੰ ਬਿਸਕੁਟ, ਭੁਜੀਆ ਵਗੈਰਾ, ਇਹ ਚੀਜ਼ਾਂ ਪਾਉਣ ਨੂੰ ਨਾ ਇਹ ਡੱਬੇ ਲੈ ਕੇ ਆਈ ਹਾਂ।
थार भाई,
ਦੋ ਲੈ ਕੇ ਆਈ ਹਾਂ, ਸੌ ਦੇ ਦੋ ਦਿੰਦੇ ਸੀਗੇ ਇਹ ਦੋਨੋਂ।
भाई साहब थार सबसे आगे, थार सबसे आगे एंड गाइस यार ये ओके विनर है थार भाई, लिटरली सबसे पहले पहुंची है एंड सेकंड पोजीशन में हम लोग पहुंचे हैं एंड थर्ड एंडेवर है, थर्ड एंडेवर है यार, एंडेवर तो भाई काफी गंदी है यार, ऐसा लग रहा है भाई ये गाड़ी सबसे ज्यादा डैमेज होने वाली है भाई अब तक में से सबसे ज्यादा।
ਆਹ ਵਾਲੇ। ਤੇ ਹੋਰ ਮੈਂ ਲੈ ਕੇ ਆਈ ਹਾਂ, ਤੇ ਇਹ ਵਾਲੀਆਂ ਲਿਪਸਟਿਕਾਂ ਲੈ ਕੇ ਆਈ ਹਾਂ ਚਾਰ।
ओके फिलहाल चलो जंप लगाते हैं, इसमें तो कोई दिक्कत आने वाला है नहीं। और गाड़ी बहुत लंबा लंबा जंप मारेगी क्योंकि सस्पेंशन भाई गाड़ी का बहुत
ਇਹਨਾਂ ਚੋਂ ਅਗਰ ਮੇਰੀ ਭੈਣ ਨੇ ਕੋਈ ਲੈਣੀ ਹੋਈ ਤਾਂ ਲੈ ਲੂੰਗੀ। ਉਹਦੇ ਲਈ ਵੈਸੇ ਲੈ ਕੇ ਆਈ ਹਾਂ, ਪਹਿਲਾਂ ਵੀ ਲੈ ਕੇ ਆਈ ਸੀਗੀ, ਉਹਨੂੰ ਪਸੰਦ ਨਹੀਂ ਆਈਆਂ, ਹੁਣ ਫੇਰ ਦੁਬਾਰਾ ਲੈ ਕੇ ਆਈ ਹਾਂ।
अभी तो गाइस हम लोग यार कूदे ही नहीं है तो आ
ਤੇ ਮੈਂ ਕਿਹਾ ਚੱਲ ਲੈ ਲੂੰਗੀ ਹੈ ਨਾ, ਅਗਰ ਇਹਨੂੰ ਪਸੰਦ ਆਉਂਗੀ, ਨਹੀਂ ਤਾਂ ਫਿਰ ਮੈਂ ਤਾਂ ਰੱਖੀ ਲੈਣੀਆਂ ਆ, ਕਿਉਂਕਿ ਮੈਂ ਕੋਈ ਵੀ ਲਿਪਸਟਿਕ ਲਾ ਲੈਂਦੀ ਆ, ਮੈਨੂੰ ਨਹੀਂ ਹੈਗਾ ਫਿੱਕਾ ਗੂੜਾ ਕਲਰ ਕੋਈ ਵੀ, ਮੈਂ ਕੋਈ ਵੀ ਲਗਾ ਲੈਂਦੀ ਆ।
स्टार्टिंग पॉइंट है यार, यहीं से दिख रहा है। जंगल उतरना है।
ਆਹ ਕੀ ਕੀਤਾ ਆ ਬਾਬੂਕ? ਤੇ ਅੱਜ ਰੀਵਾ ਦਾ ਕੱਢਿਆ ਸੀ ਝੂਲਾ। ਰੀਵਾ ਪਹਿਲੀ ਫਸਟ ਵਾਰ ਬੈਠੀ ਆ ਝੂਲੇ 'ਚ। ਰੀਵੋ, ਇੱਧਰ ਨੂੰ ਕਰ ਇਹਦਾ ਮੂੰਹ। ਰੀਵੂ, ਇੱਥੇ ਕਰ, ਇੱਥੇ। ਰੁਕ ਜਾ, ਰੁਕ ਜਾ। ਚੱਲ ਰੋਂਦੀ ਆ ਉਹ। ਚੱਲ ਉਤਾਰ ਦੇ ਬਸ, ਆ ਜਾ ਇੱਧਰ। ਚਲੋ ਹੁਣ ਮੈਂ ਨਾ ਇੱਥੇ ਆਪਣੇ ਵੀਡੀਓ the and ਕਰਦੀ ਹਾਂ, ਤੇ ਕਿਉਂਕਿ ਰਾਤ ਬਹੁਤ ਹੋ ਗਈ ਆ, ਸਾਢੇ ਦਸ ਹੋ ਗਏ ਆ।
वैसे लुकाया बट गाइस let's go.
ਦਸ ਵਜੇ ਅਸੀਂ ਆਏ ਸੀਗੇ ਤੇ ਸਾਢੇ ਦਸ ਹੋ ਗਏ ਆ। ਤੇ ਆਪਣਾ ਇੱਥੇ ਵੀਡੀਓ the and ਕਰਦੀ ਹਾਂ।
जगह खैर कोई बात नहीं,
ਚੱਲ ਉਤਾਰ, ਚੱਕ ਇਹਨੂੰ ਹੁਣ, ਚੱਕ ਦੇ, ਚੱਕ ਦੇ ਬਾਬੂ। ਨਹੀਂ, ਉਹਨੇ ਲੈਣੇ ਝੂਟੇ ਹਜੇ, ਉਹ ਥੱਕ, ਉਹਨੇ ਸੋਣਾ ਆ।
साइड फ्लिप बैक साइड समझ ही नहीं चलो गाइस खैर कोई बात नहीं, थार मेरे आ गया है और लेजेंडर लेजेंडर यार
ਤੇ ਹਾਂ, ਚੱਕ ਏਦਾਂ ਬਸ ਉੱਥੇ ਪਾ ਉਹਨੂੰ ਤੇ ਪਾ ਦੇ। ਤੇ ਹਜੇ ਵੀ ਬਹੁਤ ਜ਼ਿਆਦਾ ਉੱਥੇ ਭੀੜ ਸੀਗੀ, ਹਜੇ ਦੋ ਚਾਰ ਦਿਨ ਹੋਰ ਭੀੜ ਰਹਿਣੀ ਆ। ਤੇ ਚਲੋ ਹੁਣ ਕੁੜੀ ਵੀ ਰੋਣ ਲੱਗ ਪਈ ਆ, ਇੱਥੇ ਮੈਂ ਵੀਡੀਓ ਐਂਡ ਕਰਦੀ ਆ। ਮਿਲਦੇ ਆ ਤੁਹਾਨੂੰ ਨੈਕਸਟ ਵਲੋਗ 'ਚ। Bye bye.